ਸ਼ੁਰੂ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ ਰਾਇਲ ਕਲੈਕਸ਼ਨ ਤੋਂ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਗੱਲ ਕਰਦੇ ਹਾਂ ਜੀ ਆਪਾਂ phulkari ਬਾਰੇ। ਜਿਵੇਂ ਮੈਂ ਪਿਛਲੀਆਂ ਵੀਡੀਓਜ਼ ਪਾਈਆਂ, ਸਾਰੀਆਂ phulkari ਦੇ ਨਾਲ ਹੀ ਪਾ ਰਹੀ ਹਾਂ, ਤੇ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ, ਉਹਦੇ ਲਈ ਸਾਰਿਆਂ ਦਾ thank you. ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ phulkari ਬਾਰੇ। phulkari ਸ਼ਬਦ ਦਾ ਅਰਥ ਕੀ ਹੈ? ਜਿਹੜੀ phulkari ਦਾ ਮਤਲਬ ਹੈ ਜੀ ਫੁੱਲ ਪਲੱਸ ਕਾਰੀ। ਕਾਰੀ ਦਾ ਮਤਲਬ ਹੁੰਦਾ ਕਲਮਕਾਰੀ, ਕਲਾ, ਹੈ ਨਾ? ਤਾਂ ਫੁੱਲ ਦਾ ਮਤਲਬ ਫੁੱਲ ਹੈ। ਤਾਂ ਜਿਹਦੇ ਵਿੱਚ ਅਸੀਂ ਕਿਸੇ ਕੱਪੜੇ ਦੇ ਉੱਤੇ ਫੁੱਲਾਂ ਦੀ ਕਲਾਕਾਰੀ ਕਰਦੇ ਹਾਂ, ਫੁੱਲਾਂ ਦੀ ਕਢਾਈ ਕਰਦੇ ਹਾਂ, ਉਹਨੂੰ ਅਸੀਂ ਕਹਿੰਦੇ ਹਾਂ ਜੀ phulkari. ਤਾਂ phulkari ਸਾਡਾ ਟ੍ਰੈਡੀਸ਼ਨਲ ਕਹਿ ਲਈਏ ਵੀ ਟ੍ਰੈਡੀਸ਼ਨਲ ਨਾਲ ਜੁੜਿਆ ਹੋਇਆ ਸੱਭਿਆਚਾਰ ਕੱਪੜਾ ਗਾ, ਰਵਾਇਤੀ ਕੱਪੜਾ, ਹਨਾ, ਜਿਹਨੂੰ ਅਸੀਂ ਸ਼ਗਨਾਂ ਦੇ ਵਿੱਚ ਯੂਜ਼ ਕਰਦੇ ਹਾਂ, ਵਿਆਹ ਸ਼ਾਦੀਆਂ ਦੇ ਵਿੱਚ ਵਰਤਿਆ ਜਾਂਦਾ ਗਾ। ਸੋ phulkari ਦੀਆਂ ਕਿਸਮਾਂ, phulkari ਦੀਆਂ ਕਿਸਮਾਂ ਬਹੁਤ ਤਰ੍ਹਾਂ ਦੀਆਂ। ਹਾਂਜੀ, ਬਾਗ ਅਤੇ phulkari, ਹੈ ਨਾ, ਬਾਗ ਦੇ ਵਿੱਚ ਤੇ phulkari ਦੇ ਵਿੱਚ ਬਹੁਤ ਸਾਰਾ ਫਰਕ ਹੁੰਦਾ ਹੈ। ਜਿਹੜੇ ਬਾਗ ਹੁੰਦੇ ਆ ਜੀ, ਬਾਗ ਇੰਨੇ ਕੁ ਜ਼ਿਆਦਾ ਭਾਰਾ ਕੰਮ ਕੀਤਾ ਜਾਂਦਾ ਕਿ ਬਹੁਤ ਜ਼ਿਆਦਾ ਭਾਰਾ ਕੰਮ ਹੁੰਦਾ ਹੈ। ਲੜਾਂ ਤੋਂ ਲੈ ਕੇ ਲੜ ਤੱਕ, ਕੰਨੀ ਤੋਂ ਲੈ ਕੇ ਕੰਨੀ ਤੱਕ, ਸੈਂਟਰ, ਇਹਦਾ ਮੱਧਮ, ਹਰ ਇੱਕ ਚੀਜ਼ ਦੇ ਉੱਤੇ ਵਰਕ ਕੀਤਾ ਜਾਂਦਾ। phulkari khaddar ਦੇ ਉੱਤੇ ਵੀ ਕੀਤੀ ਜਾਂਦੀ ਹੈ ਜੀ, phulkari ਕਿਸੇ ਵੀ ਚੁੰਨੀ ਦੇ ਕੱਪੜੇ ਦੇ ਉੱਤੇ ਕੀਤੀ ਜਾਂਦੀ ਹੈ। phulkari ਦੀਆਂ ਕੰਨੀਆਂ ਤੇ ਲੜ ਜਿਹੜੇ ਭਾਰੇ ਕੀਤੇ ਜਾਂਦੇ ਤੇ ਵਿਚਕਾਰ ਉਹਦੇ ਛੋਟੀ ਛੋਟੀ ਬੂਟੀ ਪਾਈ ਹੁੰਦੀ ਹੈ, ਉਹ ਹੁੰਦੀ ਹੈ phulkari. ਬਾਗ ਮਤਲਬ ਬਾਗ ਦੀਆਂ ਕਈ ਤਰ੍ਹਾਂ ਦੀਆਂ ਕਿਸਮਾਂ ਨੇ। ਜਿਵੇਂ ਬਾਗ ਕਹਿ ਦਈਏ, ਬਾਗ ਦੇ ਵਿੱਚ ਕੰਮ ਕੀਤਾ ਜਾਂਦਾ ਹੈਗਾ, ਸਾਰੇ ਫੁੱਲਾਂ ਦੇ ਨਾਲ ਰਿਲੇਟਡ ਕਲਾਕਾਰੀ ਕੀਤੀ ਜਾਂਦੀ ਹੈ। ਇੱਕ ਹੁੰਦੇ ਨੇ ਸੈਂਚੀ ਬਾਗ। ਮੈਂ ਇਹਨਾਂ ਦੀਆਂ ਸਾਰਿਆਂ ਦੀਆਂ ਨਾਲ ਨਾਲ ਛੋਟੀਆਂ ਛੋਟੀਆਂ ਫੋਟੋਜ਼ ਲਾਉਂਗੀ, ਕਿਉਂਕਿ ਮੇਰੇ ਕੋਲ ਇਸ ਟਾਈਮ ਇਹ ਬਾਗ ਅਵੇਲੇਬਲ ਤਾਂ ਨਹੀਂ ਹੈਗੇ, ਪਰ ਮੈਨੂੰ ਜਿੰਨੀ ਕੁ ਨੌਲੇਜ ਹੈ, ਮੇਰਾ ਦਾ ਮਨ ਕੀਤਾ ਕਿ ਆਪਾਂ ਤੁਹਾਡੇ ਨਾਲ ਸਾਂਝਾ ਕਰੀਏ, ਹੈ ਨਾ। ਸੈਂਚੀ ਬਾਗ ਦੇ ਵਿੱਚ ਅਸੀਂ ਕਿਸੇ ਵੀ ਚੀਜ਼ ਦਾ, ਸੈਂਚੀ ਮਤਲਬ ਜਿਵੇਂ ਸਾਨੂੰ ਪਤਾ ਹੀ ਲੱਗ ਗਿਆ ਵੀ ਸੈਂਚਾ, ਹੈ ਨਾ, ਢਾਂਚਾ, ਤਾਂ ਉਹਦੇ ਵਿੱਚ ਅਸੀਂ ਜਾਨਵਰਾਂ ਦੀਆਂ, ਪੰਛੀਆਂ ਦੀਆਂ, ਕਿਸੇ ਵੀ ਤਰ੍ਹਾਂ ਦੀਆਂ ਜਿਹੜੀਆਂ ਨੇ ਕਲਾਵਾਂ ਬਣਾਈਆਂ ਜਾਂਦੀਆਂ ਨੇ, ਉਹਨਾਂ ਨੂੰ ਕਹਿੰਦੇ ਨੇ ਸੈਂਚੀ ਬਾਗ। ਇਹ ਬਾਗ ਅੱਜ ਕੱਲ੍ਹ ਬਹੁਤ ਰੇਅਰ ਨੇ, ਜਿੰਨਾ ਕੋਲੇ ਵੀ ਹੈਗੇ ਨੇ ਉਹ ਸੰਭਾਲ ਕੇ ਰੱਖਿਓ, ਕਿਉਂਕਿ ਹੁਣ ਇਹ ਬਾਗ ਬਹੁਤ ਘੱਟ ਮਿਲਦੇ ਆ ਤੇ ਬਹੁਤ ਘੱਟ ਬਣਦੇ ਆ। ਨੈਕਸਟ ਇਹਦੀ ਕਿਸਮ ਹੈਗੀ ਆ ਜੀ ਘੁੰਗਟ ਬਾਗ। ਘੁੰਗਟ ਦਾ ਮਤਲਬ ਜਿਵੇਂ ਆਪਾਂ ਨੂੰ ਪਤਾ ਹੀ ਆ ਵੀ ਘੁੰਗਟ ਪਹਿਲਾਂ ਲੋਕ ਘੁੰਡ ਕੱਢਦੇ ਸੀ, ਹਨਾ? ਤਾਂ ਜਿਹੜਾ ਕੱਪੜਾ ਅਸੀਂ ਸਿਰ ਦੇ ਉੱਤੇ ਵਰਤਦੇ ਹਾਂ, ਉੱਥੇ ਉਹ ਤਰ੍ਹਾਂ ਦੀਆਂ ਕਲਾਵਾਂ ਯੂਜ਼ ਕੀਤੀਆਂ ਜਾਂਦੀਆਂ। ਇਹਦੇ ਉੱਤੇ ਮੋਸਟਲੀ ਜ਼ਿਆਦਾ ਕੰਮ ਸਿਰ ਵਾਲੇ ਪੱਲੇ ਦੇ ਉੱਤੇ ਕੀਤਾ ਜਾਂਦਾ, ਦੂਸਰਾ ਜਿਹੜਾ ਹੁੰਦਾ ਖਾਲੀ ਰੱਖਿਆ ਜਾਂਦਾ ਜਾਂ ਲੜਾਂ ਦੇ ਉੱਤੇ ਕੰਮ ਕੀਤਾ ਜਾਂਦਾ। ਜਿਹੜਾ ਕੰਮ ਸਿਰ ਦੇ ਉੱਤੇ ਕੀਤਾ ਜਾਂਦਾ ਉਹਦੇ ਵਿੱਚ ਇਹ ਚੀਜ਼ ਹੁੰਦੀ ਹੈ, ਜਿਵੇਂ ਟਿੱਕਾ ਬਣਾ ਦਿੱਤਾ ਗਿਆ, ਮਾਨ ਟਿੱਕਾ ਬਣਾ ਦਿੱਤਾ ਗਿਆ, ਨਥੀ ਬਣਾ ਦਿੱਤੀ ਗਈ, ਕੰਨਾਂ ਦੇ ਕਾਂਟੇ ਬਣਾ ਦਿੱਤੇ ਗਏ, ਹਨਾ? ਤਾਂ ਇਸ ਤਰ੍ਹਾਂ ਦਾ ਜਿਹੜਾ ਵਰਕ ਕੀਤਾ ਜਾਂਦਾ ਸੀ ਤੇ ਇਹਨਾਂ ਬਾਗਾਂ ਨੂੰ ਅਸੀਂ ਘੁੰਗਟ ਬਾਗ ਕਹਿੰਦੇ ਸੀ।
ਇੱਕ ਬਾਗ ਹੋਰ ਮੈਂ ਪੜ੍ਹਿਆ ਸੀ ਕਿਸੇ ਕਿਤਾਬ ਦੇ ਵਿੱਚ, ਉਹ ਬਾਗ ਹੈਗੇ ਫੁਲਕਾਰੀਆਂ ਹੁੰਦੀਆਂ ਨੇ ਜੀ ਤਿਲਪੱਤਰਾ। ਤਿਲਪੱਤਰਾ ਫੁਲਕਾਰੀਆਂ ਅੱਜ ਕੱਲ੍ਹ ਤਾਂ ਬਹੁਤ ਘੱਟ ਮਿਲਦੀਆਂ ਨੇ। ਫੁਲਕਾਰੀਆਂ ਤੇ ਹਲਕਾ ਹਲਕਾ ਜਿਹਾ ਕੰਮ ਕੀਤਾ ਜਾਂਦਾ ਸੀ, ਜਿਨ੍ਹਾਂ ਨੂੰ ਪਹਿਲਾਂ ਲੋਕ, ਜਿਵੇਂ ਹੁਣ ਅਸੀਂ ਲਾਗੀਆਂ ਨੂੰ ਵਿਆਹਾਂ ਦੇ ਵਿੱਚ, ਪਿੰਡਾਂ ਦੇ ਵਿੱਚ ਹਨਾ ਵੀ ਆਪਾਂ ਕੱਪੜੇ ਦਿੰਦੇ ਹੀ ਆ ਜਿਹੜੇ ਆਪਣੇ ਘਰੇ ਕੰਮ ਕਰਦੇ ਆ, ਤਾਂ ਉਦੋਂ ਵੀ ਪੁਰਾਣੇ ਸਮਿਆਂ ਦੇ ਵਿੱਚ ਲੋਕ ਕੰਮ ਕਰਨ ਵਾਲਿਆਂ ਨੂੰ ਕੱਪੜੇ ਲੀੜੇ ਦਿੰਦੇ ਸੀ। ਤਾਂ ਜਿਵੇਂ ਬਾਗ ਫੁਲਕਾਰੀਆਂ ਆਮ ਹੀ ਘਰੇ ਲੇਡੀਜ਼ ਜਿਹੜੀਆਂ ਕੰਮ ਕਰਦੀਆਂ ਸੀ, ਵਰਕ ਕਰਦੀਆਂ ਸੀ, ਤਾਂ ਉਦੋਂ ਉਦੋਂ ਹੀ ਉਹ ਇਹ ਵਾਲੀਆਂ ਫੁਲਕਾਰੀਆਂ ਤੇ ਕੰਮ ਕਰ ਲੈਂਦੀਆਂ ਸੀ। ਕਹਿਣ ਦਾ ਮਤਲਬ ਬਹੁਤ ਘੱਟ ਕਢਾਈ ਕਰੀ ਜਾਂਦੀ ਸੀ ਇਹਨਾਂ ਦੇ ਉੱਤੇ, ਤੇ ਇਹ ਵਰਕ ਕਰਨਾ ਕੋਈ ਬਹੁਤਾ ਔਖਾ ਨਹੀਂ ਮੰਨਦੀਆਂ ਸੀ। ਉਹ ਬਿਲਕੁਲ ਥੋੜਾ ਥੋੜਾ ਕੰਨੀਆਂ ਦੇ ਉੱਤੇ ਕੰਮ ਕਰਤਾ, ਵਿਚਾਲੇ ਕੋਈ ਬੂਟੀ ਪਾਤੀ, ਤਾਂ ਇਹ ਵਾਲੇ ਬਾਗ ਫੁਲਕਾਰੀਆਂ ਨੂੰ ਤਿਲਪੱਤਰਾ ਫੁਲਕਾਰੀਆਂ ਕਹਿੰਦੇ ਸੀ।
ਹਾਂਜੀ, ਜਿਹੜੀ ਮੈਂ ਇਹ ਤੁਹਾਨੂੰ ਫੋਟੋ ਦਿਖਾ ਰਹੀ ਹਾਂ, ਇਹ ਫੋਟੋ ਹੈਗੀ ਹੈ ਬਾਵਨ ਬਾਗ ਦੀ। ਸੋ ਬਾਵਨ ਬਾਗ, ਜਿਵੇਂ ਇਹਦੇ ਨਾਮ ਤੋਂ ਹੀ ਪਤਾ ਲੱਗ ਰਿਹਾ ਕਿ ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਬਵੰਜਾ ਡਿਜ਼ਾਈਨ ਪਾਏ ਜਾਂਦੇ ਨੇ। ਸੋ ਇਹਦੀਆਂ ਕੰਨੀਆਂ ਤੇ ਲੜਾਂ ਦੇ ਉੱਤੇ ਇੱਕ ਤਰ੍ਹਾਂ ਦਾ ਡਿਜ਼ਾਈਨ ਕਰਕੇ ਉਸ ਤੋਂ ਬਾਅਦ ਜਿਹੜਾ ਇਹਦੇ ਵਿੱਚ ਕੰਮ ਕੀਤਾ ਜਾਂਦਾ, ਉਹ ਅਲੱਗ-ਅਲੱਗ ਤਰ੍ਹਾਂ ਦਾ, ਹਰ ਇੱਕ ਬਾਕਸ ਅਲੱਗ-ਅਲੱਗ ਡਿਜ਼ਾਈਨ ਹੁੰਦਾ ਤੇ ਟੋਟਲ ਇਹਦੇ ਵਿੱਚ ਬਵੰਜਾ ਡਿਜ਼ਾਈਨ ਪਾਏ ਜਾਂਦੇ ਆ। ਉਹ ਡਿਜ਼ਾਈਨ ਫੁੱਲ, ਪੱਤਰੇ, ਸਾਡੇ ਬਾਰ ਵਾਰੀਆਂ ਦੇ ਨਾਲ ਸੈਂਚੀ ਵੀ ਹੋ ਸਕਦੇ ਆ, ਸੋ ਪਤੰਗਾਂ ਵੀ ਹੁੰਦੀਆਂ ਨੇ, ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਇਕੱਠੇ ਕਰਕੇ ਬਣਾਏ ਜਾਂਦੇ ਆ। ਇਹਨੂੰ ਕਹਿੰਦੇ ਆ ਬਾਬਨ ਬਾਗ।
ਅੱਗੇ ਹੋ ਗਿਆ ਜੀ ਚੋਪ, ਚੋਪ ਦੀ phulkari. ਚੋਪ ਦੀ phulkari ਜਾਂ ਚੋਪ ਦੇ ਬਾਗ, ਇਹ ਬਾਗ ਬਹੁਤ ਜ਼ਿਆਦੇ ਘੱਟ, ਜਿਹਨੂੰ ਕਹਿ ਲਈਏ ਵੀ ਰਕਾਨਾ ਹੀ ਕੰਮ ਕਰਦੀਆਂ ਸੀ। ਇਹਦੇ ਵਿੱਚ ਗੰਢ ਨਹੀਂ ਦਿੱਤੀ ਜਾਂਦੀ ਸੀ, ਜਿਵੇਂ ਚੋਪ ਦੇ ਵਿੱਚ ਗੰਢ ਨਹੀਂ ਆਉਂਦੀ, ਤਾਂ ਇਹ ਬਰੀਕ ਬਰੀਕ ਟਾਂਕਿਆਂ ਦੇ ਨਾਲ ਦੋਨੋਂ ਪਾਸੇ ਪੁੱਠਾ ਸਿੱਧਾ ਇੱਕੋ ਜਿਹਾ ਹੁੰਦਾ ਸੀ। ਇਹ ਹੁੰਦੇ ਸੀ ਜੀ ਚੋਪ ਦੇ ਬਾਗ। ਤੇ ਟੂਲ ਦੀਆਂ ਫੁਲਕਾਰੀਆਂ, ਟੂਲ ਦੀਆਂ ਫੁਲਕਾਰੀਆਂ ਪਹਿਲਾਂ ਵੀ ਵਰਤੀਆਂ ਜਾਂਦੀਆਂ ਸੀ, ਜਿਨ੍ਹਾਂ ਨੂੰ ਹਲਕਾ ਹਲਕਾ ਕੰਮ ਕੀਤਾ ਜਾਂਦਾ ਸੀ ਲੜਾਂ ਦੇ ਉੱਤੇ, ਕਿਉਂਕਿ ਜਿਵੇਂ ਪਹਿਲਾਂ ਵਾਲੀਆਂ ਔਰਤਾਂ ਸੀ ਉਹ ਦੂਰ ਦਰਾਡੇ ਰੋਟੀ ਵੀ ਫੜਾਉਣ ਜਾਂਦੀਆਂ ਸੀ ਜਾਂ ਖੂਹਾਂ ਤੋਂ ਪਾਣੀ ਭਰਨ ਜਾਂਦੀਆਂ ਸੀ, ਤਾਂ ਉਸ ਟਾਈਮ ਉਹ ਇਹ ਫੁਲਕਾਰੀਆਂ ਵਰਤਦੀਆਂ ਸੀ। ਜਿਹੜਾ ਇਹਦਾ ਕੱਪੜਾ ਸੀ ਜੀ ਖੱਦਰ ਨਾਲੋਂ ਹਲਕਾ ਹੁੰਦਾ ਸੀ ਤੇ ਇਹਨੂੰ ਟੂਲ ਕਹਿ ਦਿੰਦੇ ਸੀ। ਮੋਸਟਲੀ ਇਹ ਰੈੱਡ ਕਲਰ ਦੀਆਂ ਹੀ ਹੁੰਦੀਆਂ ਸੀ ਤੇ ਇਹਨਾਂ ਦੇ ਉੱਤੇ ਇੱਕ ਕਲਰ ਦੇ ਧਾਗੇ ਨੂੰ ਵਰਤਿਆ ਜਾਂਦਾ ਸੀ, ਪੀਲੇ ਕਲਰ ਦੇ ਧਾਗੇ ਨੂੰ, ਤਾਂ ਉਹਨਾਂ ਨੂੰ ਕਿਹਾ ਜਾਂਦਾ ਸੀ ਟੂਲ ਦੀਆਂ ਫੁਲਕਾਰੀਆਂ। ਇਹਦੇ ਵਿੱਚ ਵੀ phulkari ਟਾਂਕਾ ਵਰਤਿਆ ਜਾਂਦਾ ਸੀ ਜੀ ਜਾਂ ਚੋਪ ਦਾ ਟਾਂਕਾ। ਸੋ ਇਹ ਵਾਲੀਆਂ ਫੁਲਕਾਰੀਆਂ ਅੱਜ ਕੱਲ੍ਹ ਕਾਫੀ ਸਾਰੇ ਟ੍ਰੈਂਡ ਦੇ ਵਿੱਚ ਵੀ ਨੇ ਤੇ ਬਹੁਤ ਸਾਰੇ ਲੋਕਾਂ ਕੋਲੇ ਪੁਰਾਣੀਆਂ ਸਾਂਭੀਆਂ ਹੋਈਆਂ ਨੇ। ਤਾਂ ਜਦੋਂ ਇਹਨਾਂ ਨੂੰ ਲੈ ਲਿਆ ਜਾਂਦਾ, ਜਿਵੇਂ ਕਹਿੰਦੇ ਮਾਲਵੇ ਦੇ ਵਿੱਚ ਜਿਹਦੇ ਕੋਲੇ ਟੂਲ ਦੀ phulkari ਹੈ ਵੀ ਉਹ ਸ਼ਾਹੀ ਘਰ ਆ, ਮੋਸਟਲੀ ਇਹ ਚੀਜ਼ ਮੰਨੀ ਜਾਂਦੀ ਸੀ। ਨੈਕਸਟ ਇਹਦੇ ਵਿੱਚ phulkari ਦਾ ਇੱਕ ਵੰਨਗੀ ਮੈਂ ਕਿਸੇ ਬੁੱਕ ਦੇ ਵਿੱਚੋਂ ਪੜ੍ਹੀ ਸੀ, ਉਹਨੂੰ ਕਹਿੰਦੇ ਆ ਸ਼ਮਾਂਸ਼। ਸ਼ਮਾਂਸ਼ ਦੇ ਵਿੱਚ ਸ਼ੀਸ਼ਿਆਂ ਦਾ ਵਰਕ ਕੀਤਾ ਜਾਂਦਾ ਸੀ। ਇਹ ਮੋਸਟਲੀ ਜ਼ਿਆਦਾ ਪੰਜਾਬ ਦੇ ਵਿੱਚ ਨਹੀਂ ਹੈਗੀ, ਹਰਿਆਣੇ ਦੇ ਨਾਲ ਲੱਗਦੇ ਏਰੀਏ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਇਹ ਵਾਲੀਆਂ ਜਿਹੜੀਆਂ ਫੁਲਕਾਰੀਆਂ ਨੇ ਪਾਈਆਂ ਜਾਂਦੀਆਂ ਨੇ। ਇੰਨੀ ਕੁ ਜਾਣਕਾਰੀ ਮੈਨੂੰ ਸੀਗੀ ਜੀ, ਇਹ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਅੱਜ ਵਾਲੀ ਵੀਡੀਓ ਦਾ ਆਪਾਂ ਕਰਦੇ ਹਾਂ ਐਂਡ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ।